ਤਾਂ ਫਰੀਦਕੋਟ ਵਿਖੇ ਖੜੇ ਆ, ਕਰਮਜੀਤ ਅਨਮੋਲ ਇੱਥੇ ਪਹੁੰਚੇ ਨੇ। ਅ, ਟਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ ਉਹਨਾਂ ਨੇ ਮੱਥਾ ਟੇਕਿਆ ਤੇ ਨਾਲ ਪਰਿਵਾਰ ਆ, ਪਰਿਵਾਰ ਨਾਲ ਗੱਲਬਾਤ ਕਰ ਲੈਂਦੇ ਆ। ਵਾਈਫ ਨੇ ਉਹਨਾਂ ਦੇ। ਮੈਮ, ਕਰਮਜੀਤ ਜੀ ਨੂੰ ਟਿਕਟ ਦਿੱਤੀ ਆ, ਫਿਲਮਾਂ ਵਾਲੇ ਖੇਤਰ ਚੋਂ ਰਾਜਨੀਤੀ ਦੇ ਖੇਤਰ ਚ ਆਏ ਨੇ।
ਹਾਂਜੀ ਹਾਂਜੀ, thank you, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਪਿਆਰ ਦਿੱਤਾ ਹੈ।
ਜੀ।
ਹਾਂਜੀ।
ਕਿਸ ਤਰੀਕੇ ਦੀ ਉਮੀਦ ਆ ਜੀ? ਤੁਸੀਂ ਵੀ ਇੱਥੇ ਪਹੁੰਚੇ ਹੋ, ਕਿਵੇਂ ਦਾ ਉਮੀਦ ਦੇਖ ਰਹੇ ਹੋ ਜੀ?
ਹਾਂਜੀ, ਬਹੁਤ ਵਧੀਆ ਉਮੀਦ ਹੈ।
ਟੌਪ ਤੇ ਉਦਾਂ ਹੀ ਇੱਧਰ ਵੀ ਟੌਪ ਹੀ ਕਰਨਾ ਸੀ।
ਅੱਛਾ, ਤੁਹਾਡਾ ਕਿੰਨਾ ਕੁ ਇਸ ਦੇ ਵਿੱਚ ਅਹਿਮ ਰੋਲ ਰਿਹਾ ਵਾ? ਉਹਨਾਂ ਨੂੰ ਸਿਆਸਤ ਦੇ ਵੱਲ ਆਏ ਨੇ, ਤੁਹਾਡਾ ਵੀ ਰੋਲ ਹੈ ਇਹਦੇ ਵਿੱਚ?
ਹਾਂ ਹਾਂਜੀ, ਮੇਰਾ ਹਮੇਸ਼ਾ ਹੀ ਉਹਨਾਂ ਨਾਲ ਸਪੋਰਟ ਹੈ ਕਿ ਮੈਂ ਹਮੇਸ਼ਾ ਉਹਨਾਂ ਦੇ ਨਾਲ ਖੜੀ ਹਾਂ ਉਹਨਾਂ ਨੂੰ।
ਹੂੰ ਰਾਜਨੀਤੀ ਦੇ ਵਿੱਚ ਆਉਣ ਦਾ ਫੈਸਲਾ ਉਹਨਾਂ ਦਾ ਸੀ ਜਾਂ ਤੁਹਾਡਾ ਸੀਗਾ?
ਦੋਨਾਂ ਦਾ ਹੀ, ਹਾਂਜੀ।
ਨਹੀਂ, ਅ, ਤੁਸੀਂ ਤੁਸੀਂ ਪ੍ਰੈਸ਼ਰਾਈਜ਼ ਕੀਤਾ ਸੀ ਉਹਨਾਂ ਨੂੰ ਕਿ ਦੇਖੋ ਤੁਹਾਡੇ ਦੋਸਤ ਸੀਐਮ ਬਣ ਗਏ ਨੇ, ਤੁਸੀਂ ਵੀ ਸਿਆਸਤ ਵਾਲੇ ਪਾਸੇ ਆਓ?
ਤੇ ਉਹ ਭਾ-
ਨਹੀਂ, ਇਹਨਾਂ ਦਾ ਸ਼ੁਰੂ ਤੋਂ ਹੀ ਹੈਗਾ ਜੀ, ਮਨ ਹੈਗਾ ਜੀ ਸਾਰੇ ਪਰਿਵਾਰ ਦਾ, ਤੇ ਤਾਂ ਹੀ ਅਸੀਂ ਸਿਆਸਤ ਵੱਲ ਦੇਖਿਆ ਜੀ ਵੀ ਆ ਜੀ।
ਹੂੰ ਜੀ, ਤੁਸੀਂ ਵੀ ਪਰਿਵਾਰ ਦੇ ਵਿੱਚੋਂ ਹੀ ਹੋ ਜੀ?
ਹਾਂਜੀ, ਮੈਂ ਉਹਨਾਂ ਦਾ ਫਰੈਂਡ ਹੈਗਾ ਜੀ, ਦੋਸਤ ਹੈਗਾ ਜੀ ਨੇੜੇ।
ਅੱਛਾ ਜੀ। ਮੈਮ, ਇੱਕ ਚੀਜ਼ ਮੈਂ ਤੁਹਾਡੇ ਤੋਂ ਹੋਰ ਜਾਨਣਾ ਚਾਹੁੰਦਾ ਵਾਂ ਕਿ ਜਿਸ ਤਰੀਕੇ ਅ, ਜਿਹੜੇ ਬਾਕੀ ਅਸੀਂ ਲੀਡਰ ਦੇਖਦੇ ਹਾਂ, ਉਹਨਾਂ ਦੀਆਂ ਧਰਮ ਪਤਨੀਆਂ ਉਹਨਾਂ ਦੇ ਲਈ ਪ੍ਰਚਾਰ ਕਰਦੀਆਂ ਨੇ, ਤੁਹਾਨੂੰ ਵੀ ਅਸੀਂ ਦੇਖ ਸਕਦੇ ਹਾਂ ਇਸ ਵਾਰ ਪ੍ਰਚਾਰ ਕਰਦੇ ਹੋਏ?
ਹਾਂਜੀ, ਬਿਲਕੁਲ ਬਿਲਕੁਲ, ਨਾਲ ਖੜੀ ਰਹਾਂਗੀ ਉਹਨਾਂ ਦੇ ਹਮੇਸ਼ਾ।
ਹੂੰ ਉਮੀਦ ਹੈਗੀ ਜੀ ਜਿੱਤ ਦੀ?
ਹਾਂਜੀ, ਬਿਲਕੁਲ ਬਿਲਕੁਲ, ਜਿਵੇਂ ਲੋਕਾਂ ਨੇ ਪਹਿਲਾਂ ਪਿਆਰ ਕੀਤਾ ਹੈ, ਹੁਣ ਇਸ ਖੇਤਰ 'ਚ ਵੀ ਪੂਰਾ ਪਿਆਰ ਦੇਣਗੇ।
ਜਦੋਂ ਜਦੋਂ ਟਿਕਟ ਅਨਾਉਂਸ ਹੋਈ ਸੀ, ਤੁਹਾਨੂੰ ਕਦੋਂ ਪਤਾ ਲੱਗਿਆ ਸੀ? ਟੀਵੀ ਤੇ ਦੇਖ ਕੇ ਪਤਾ ਲੱਗਿਆ ਜਾਂ ਉਸ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ?
ਹਾਂਜੀ, ਸਾਨੂੰ ਥੋੜੀ ਦੇਰ ਪਹਿਲਾਂ ਹੀ ਪਤਾ ਚੱਲਿਆ ਸੀਗਾ। ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਸੀ।
ਕਿੰਨੀ ਕੁ ਖੁਸ਼ੀ ਹੋਈ ਸੀ ਫਿਰ ਉਸ ਸਮੇਂ ਜੀ?
ਹਾਂਜੀ।
ਲੋਕਾਂ ਤੋਂ ਕੀ ਉਮੀਦ ਕਰਦੇ ਹੋ ਜੀ, ਜਾਂ ਕਿਹੜਾ ਅਹਿਮ ਮਸਲਾ ਤੁਹਾਨੂੰ ਲੱਗਦਾ ਕਿ ਇੱਥੇ ਦਾ ਹੱਲ ਕਰਵਾਉਣਾ ਪਹਿਲਾਂ, ਕੁਝ ਕੋਈ ਤੁਹਾਡੇ ਮਨ ਦੇ ਵਿੱਚ ਹੋਵੇ?
ਹਾਂਜੀ, ਇੱਕ ਤਾਂ ਪਾਣੀ ਦਾ ਮੈਂ ਸੁਣਿਆ ਸੀ ਕਿ ਪਾਣੀ ਬਹੁਤ ਜ਼ਿਆਦਾ ਉਹ ਹੈਗਾ, ਤੇ ਬਾਕੀ ਮਜ਼ਦੂਰਾਂ ਦਾ, ਕਿਸਾਨਾਂ ਦਾ, ਸਾ- ਸਾਰੇ, ਕਿਉਂਕਿ ਅਸੀਂ ਵੀ ਨੀਚੋਂ ਹੀ ਉੱਠ ਕੇ ਆਏ ਹਾਂ, ਤਾਂ ਸਾਨੂੰ ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਜਿਵੇਂ ਅਸੀਂ ਸਾਰੀ ਮੁਸ਼ਕਿਲਾਂ ਦਾ ਹੱਲ ਕਰੀਏ।
ਜੀ। ਹੂੰ ਹੂੰ ਜੀ ਬਿਲਕੁਲ ਜੀ।
ਹਾਂਜੀ, ਧੰਨਵਾਦ।
ਤਾਂ ਇਹ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਉਹਨਾਂ ਦੇ ਪਤਨੀ ਨੇ, ਕਹਿੰਦੇ ਖੁਸ਼ੀ ਬਹੁਤ ਆ ਤੇ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆ ਸਕਦੇ ਆ। ਹਾਲਾਂਕਿ ਲੋਕਾਂ ਦਾ ਕਿੰਨਾ ਕੁ ਸਾਥ ਮਿਲੇਗਾ ਇਹ ਇੱਕ ਤਰੀਕ ਨੂੰ ਪਤਾ ਲੱਗੇਗਾ ਤੇ ਫਿਰ ਚਾਰ ਤਰੀਕ ਨੂੰ ਜਦੋਂ ਨਤੀਜੇ ਐਲਾਨੇ ਜਾਣਗੇ ਉਸ ਦੇ ਵਿੱਚ ਸਾਰਾ ਕੁਝ ਸਪਸ਼ਟ ਹੋ ਜਾਏਗਾ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। ਤਾਂ ਫਰੀਦਕੋਟ ਵਿਖੇ ਖੜੇ ਆ, ਕਰਮਜੀਤ ਅਨਮੋਲ ਇੱਥੇ ਪਹੁੰਚੇ ਨੇ। ਅ, ਟਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ ਉਹਨਾਂ ਨੇ ਮੱਥਾ ਟੇਕਿਆ ਤੇ ਨਾਲ ਪਰਿਵਾਰ ਆ, ਪਰਿਵਾਰ ਨਾਲ ਗੱਲਬਾਤ ਕਰ ਲੈਂਦੇ ਆ। ਵਾਈਫ ਨੇ ਉਹਨਾਂ ਦੇ। ਮੈਮ, ਕਰਮਜੀਤ ਜੀ ਨੂੰ ਟਿਕਟ ਦਿੱਤੀ ਆ, ਫਿਲਮਾਂ ਵਾਲੇ ਖੇਤਰ ਚੋਂ ਰਾਜਨੀਤੀ ਦੇ ਖੇਤਰ ਚ ਆਏ ਨੇ।
ਹਾਂਜੀ ਹਾਂਜੀ, thank you, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਪਿਆਰ ਦਿੱਤਾ ਹੈ।
ਜੀ।
ਹਾਂਜੀ।
ਕਿਸ ਤਰੀਕੇ ਦੀ ਉਮੀਦ ਆ ਜੀ? ਤੁਸੀਂ ਵੀ ਇੱਥੇ ਪਹੁੰਚੇ ਹੋ, ਕਿਵੇਂ ਦਾ ਉਮੀਦ ਦੇਖ ਰਹੇ ਹੋ ਜੀ?
ਹਾਂਜੀ, ਬਹੁਤ ਵਧੀਆ ਉਮੀਦ ਹੈ।
ਟੌਪ ਤੇ ਉਦਾਂ ਹੀ ਇੱਧਰ ਵੀ ਟੌਪ ਹੀ ਕਰਨਾ ਸੀ।
ਅੱਛਾ, ਤੁਹਾਡਾ ਕਿੰਨਾ ਕੁ ਇਸ ਦੇ ਵਿੱਚ ਅਹਿਮ ਰੋਲ ਰਿਹਾ ਵਾ? ਉਹਨਾਂ ਨੂੰ ਸਿਆਸਤ ਦੇ ਵੱਲ ਆਏ ਨੇ, ਤੁਹਾਡਾ ਵੀ ਰੋਲ ਹੈ ਇਹਦੇ ਵਿੱਚ?
ਹਾਂ ਹਾਂਜੀ, ਮੇਰਾ ਹਮੇਸ਼ਾ ਹੀ ਉਹਨਾਂ ਨਾਲ ਸਪੋਰਟ ਹੈ ਕਿ ਮੈਂ ਹਮੇਸ਼ਾ ਉਹਨਾਂ ਦੇ ਨਾਲ ਖੜੀ ਹਾਂ ਉਹਨਾਂ ਨੂੰ।
ਹੂੰ ਰਾਜਨੀਤੀ ਦੇ ਵਿੱਚ ਆਉਣ ਦਾ ਫੈਸਲਾ ਉਹਨਾਂ ਦਾ ਸੀ ਜਾਂ ਤੁਹਾਡਾ ਸੀਗਾ?
ਦੋਨਾਂ ਦਾ ਹੀ, ਹਾਂਜੀ।
ਨਹੀਂ, ਅ, ਤੁਸੀਂ ਤੁਸੀਂ ਪ੍ਰੈਸ਼ਰਾਈਜ਼ ਕੀਤਾ ਸੀ ਉਹਨਾਂ ਨੂੰ ਕਿ ਦੇਖੋ ਤੁਹਾਡੇ ਦੋਸਤ ਸੀਐਮ ਬਣ ਗਏ ਨੇ, ਤੁਸੀਂ ਵੀ ਸਿਆਸਤ ਵਾਲੇ ਪਾਸੇ ਆਓ?
ਤੇ ਉਹ ਭਾ-
ਨਹੀਂ, ਇਹਨਾਂ ਦਾ ਸ਼ੁਰੂ ਤੋਂ ਹੀ ਹੈਗਾ ਜੀ, ਮਨ ਹੈਗਾ ਜੀ ਸਾਰੇ ਪਰਿਵਾਰ ਦਾ, ਤੇ ਤਾਂ ਹੀ ਅਸੀਂ ਸਿਆਸਤ ਵੱਲ ਦੇਖਿਆ ਜੀ ਵੀ ਆ ਜੀ।
ਹੂੰ ਜੀ, ਤੁਸੀਂ ਵੀ ਪਰਿਵਾਰ ਦੇ ਵਿੱਚੋਂ ਹੀ ਹੋ ਜੀ?
ਹਾਂਜੀ, ਮੈਂ ਉਹਨਾਂ ਦਾ ਫਰੈਂਡ ਹੈਗਾ ਜੀ, ਦੋਸਤ ਹੈਗਾ ਜੀ ਨੇੜੇ।
ਅੱਛਾ ਜੀ। ਮੈਮ, ਇੱਕ ਚੀਜ਼ ਮੈਂ ਤੁਹਾਡੇ ਤੋਂ ਹੋਰ ਜਾਨਣਾ ਚਾਹੁੰਦਾ ਵਾਂ ਕਿ ਜਿਸ ਤਰੀਕੇ ਅ, ਜਿਹੜੇ ਬਾਕੀ ਅਸੀਂ ਲੀਡਰ ਦੇਖਦੇ ਹਾਂ, ਉਹਨਾਂ ਦੀਆਂ ਧਰਮ ਪਤਨੀਆਂ ਉਹਨਾਂ ਦੇ ਲਈ ਪ੍ਰਚਾਰ ਕਰਦੀਆਂ ਨੇ, ਤੁਹਾਨੂੰ ਵੀ ਅਸੀਂ ਦੇਖ ਸਕਦੇ ਹਾਂ ਇਸ ਵਾਰ ਪ੍ਰਚਾਰ ਕਰਦੇ ਹੋਏ?
ਹਾਂਜੀ, ਬਿਲਕੁਲ ਬਿਲਕੁਲ, ਨਾਲ ਖੜੀ ਰਹਾਂਗੀ ਉਹਨਾਂ ਦੇ ਹਮੇਸ਼ਾ।
ਹੂੰ ਉਮੀਦ ਹੈਗੀ ਜੀ ਜਿੱਤ ਦੀ?
ਹਾਂਜੀ, ਬਿਲਕੁਲ ਬਿਲਕੁਲ, ਜਿਵੇਂ ਲੋਕਾਂ ਨੇ ਪਹਿਲਾਂ ਪਿਆਰ ਕੀਤਾ ਹੈ, ਹੁਣ ਇਸ ਖੇਤਰ 'ਚ ਵੀ ਪੂਰਾ ਪਿਆਰ ਦੇਣਗੇ।
ਜਦੋਂ ਜਦੋਂ ਟਿਕਟ ਅਨਾਉਂਸ ਹੋਈ ਸੀ, ਤੁਹਾਨੂੰ ਕਦੋਂ ਪਤਾ ਲੱਗਿਆ ਸੀ? ਟੀਵੀ ਤੇ ਦੇਖ ਕੇ ਪਤਾ ਲੱਗਿਆ ਜਾਂ ਉਸ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ?
ਹਾਂਜੀ, ਸਾਨੂੰ ਥੋੜੀ ਦੇਰ ਪਹਿਲਾਂ ਹੀ ਪਤਾ ਚੱਲਿਆ ਸੀਗਾ। ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਸੀ।
ਕਿੰਨੀ ਕੁ ਖੁਸ਼ੀ ਹੋਈ ਸੀ ਫਿਰ ਉਸ ਸਮੇਂ ਜੀ?
ਹਾਂਜੀ।
ਲੋਕਾਂ ਤੋਂ ਕੀ ਉਮੀਦ ਕਰਦੇ ਹੋ ਜੀ, ਜਾਂ ਕਿਹੜਾ ਅਹਿਮ ਮਸਲਾ ਤੁਹਾਨੂੰ ਲੱਗਦਾ ਕਿ ਇੱਥੇ ਦਾ ਹੱਲ ਕਰਵਾਉਣਾ ਪਹਿਲਾਂ, ਕੁਝ ਕੋਈ ਤੁਹਾਡੇ ਮਨ ਦੇ ਵਿੱਚ ਹੋਵੇ?
ਹਾਂਜੀ, ਇੱਕ ਤਾਂ ਪਾਣੀ ਦਾ ਮੈਂ ਸੁਣਿਆ ਸੀ ਕਿ ਪਾਣੀ ਬਹੁਤ ਜ਼ਿਆਦਾ ਉਹ ਹੈਗਾ, ਤੇ ਬਾਕੀ ਮਜ਼ਦੂਰਾਂ ਦਾ, ਕਿਸਾਨਾਂ ਦਾ, ਸਾ- ਸਾਰੇ, ਕਿਉਂਕਿ ਅਸੀਂ ਵੀ ਨੀਚੋਂ ਹੀ ਉੱਠ ਕੇ ਆਏ ਆ, ਤਾਂ ਸਾਨੂੰ ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਜਿਵੇਂ ਅਸੀਂ ਸਾਰੀ ਮੁਸ਼ਕਿਲਾਂ ਦਾ ਹੱਲ ਕਰੀਏ।
ਜੀ। ਹੂੰ ਹੂੰ ਜੀ ਬਿਲਕੁਲ ਜੀ।
ਹਾਂਜੀ, ਧੰਨਵਾਦ।
ਤਾਂ ਇਹ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਉਹਨਾਂ ਦੇ ਪਤਨੀ ਨੇ, ਕਹਿੰਦੇ ਖੁਸ਼ੀ ਬਹੁਤ ਆ ਤੇ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆ ਸਕਦੇ ਆ। ਹਾਲਾਂਕਿ ਲੋਕਾਂ ਦਾ ਕਿੰਨਾ ਕੁ ਸਾਥ ਮਿਲੇਗਾ, ਇਹ ਇੱਕ ਤਰੀਕ ਨੂੰ ਪਤਾ ਲੱਗੇਗਾ ਤੇ ਫਿਰ ਚਾਰ ਤਰੀਕ ਨੂੰ ਜਦੋਂ ਨਤੀਜੇ ਐਲਾਨੇ ਜਾਣਗੇ, ਉਸ ਦੇ ਵਿੱਚ ਸਾਰਾ ਕੁਝ ਸਪਸ਼ਟ ਹੋ ਜਾਏਗਾ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ।